ਵਿਆਹ ਕਰਨ ਤੋਂ ਬੇਮੁਖ ਹੋ ਕੇ ਬਣ ਗਏ ਲੱਖ ਕਰੋੜੀ। ਵਿਆਹ ਕਰਨ ਤੋਂ ਬੇਮੁਖ ਹੋ ਕੇ ਬਣ ਗਏ ਲੱਖ ਕਰੋੜੀ। ਅੰਤ ਦਿਨ ਕਿਸੇ ਨੂੰ ਕੋਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਸਾਰੇ। ਤੇ ਅੱਜ ਬਾਈ ਭੱਜਣਾ ਸ਼ੁਰੂ ਕੀਤਾ ਸੀ, ਪਹਿਲਾ ਦਿਨ ਆਏ ਸੀ ਤੇ ਸ਼ੁਰੂਆਤ ਕੀਤੀ ਅੱਜ ਵੀ ਮਾੜਾ ਮੋਟਾ ਸਰੀਰ ਦਾ ਵੀ ਸੋਚੀਏ। ਘਰੇ ਬਹਿ ਬਹਿ ਕੇ ਵੀ ਸਰੀਰ ਦਾ ਤਾਂ ਕੁਝ ਬਣਨਾ ਨਹੀਂ ਬਾਈ, ਘਰੇ ਬਹਿ ਬਹਿ ਕੇ ਫੋਨ ਚਲਾ ਲਿਆ, ਉਹ ਕਰ ਲਿਆ। ਕੱਲ੍ਹ ਰਾਤ ਸਲਾਹ ਕੀਤੀ ਸੀ ਵੀ ਸਵੇਰੇ ਭੱਜਣ ਆਵਾਂਗੇ। ਆ ਮੇਰੇ ਨਾਲ ਦਾ ਸਾਥੀ ਪ੍ਰਤਾਪ ਸਿੱਧੂ।
ਹਾਂਜੀ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਆਪਦਾ ਸਰੀਰ ਸੰਭਾਲੋ, ਆਉਣ ਵਾਲੀ ਪੀੜ੍ਹੀ ਨੂੰ ਸੰਭਾਲੋ, ਨਾ ਕਿ ਤੁਸੀਂ ਆਪਦਾ ਸਰੀਰ ਸਾਂਭ ਜੋਗੇ ਹੋਵੋ। ਆਹ ਸਰੀਰ ਅਗਲੇ ਨੂੰ ਪਤਾ ਲੱਗੇ ਹਾਂ ਸਾਡਾ ਸਰੀਰ ਹੈਗਾ ਵਾ।
ਹਾਂਜੀ।
ਇਹ ਸਾਡੀ ਅਪੀਲ ਹੈ ਲੋਕਾਂ ਨੂੰ, ਆਹ ਸਰੀਰ ਸਾਂਭੋ, ਆਉਣ ਵਾਲੇ ਸਮੇਂ 'ਚ ਸਰੀਰ ਦੀ ਲੋੜ ਪੈਣੀ ਹੈ।
ਹਾਂਜੀ।
ਇਸ ਕਰਕੇ ਆਪਦੀਆਂ ਖੁਰਾਕਾਂ ਸਾਂਭੋ, ਖੁਰਾਕ ਵੱਧ ਤੋਂ ਵੱਧ ਲਓ,
ਖੁਰਾਕਾਂ ਸਾਂਭੋ। ਹਾਂਜੀ, ਅੱਜ ਪਹਿਲਾ ਦਿਨ ਆਏ ਸੀ, ਹੁਣ ਉਮੀਦ ਕਰਾਂਗੇ ਵੀ ਰੋਜ਼ ਆਇਆ ਕਰੀਏ, ਕਿਉਂਕਿ ਘਰੇ ਬਹਿ ਕੇ ਤਾਂ ਬਈ ਕੋਈ ਫਾਇਦਾ ਨਹੀਂਗਾ ਵੀ ਘਰੇ ਤਾਂ ਬਸ ਫੋਨ ਵੇਖ ਲਿਆ, ਉੱਧਰ ਹੋ ਗਏ, ਉੱਧਰ ਹੋ ਗਏ, ਤੇ ਬਸ ਇਹੋ ਕੰਮ।
ਆਪਦਾ ਫਾਲਤੂ ਸਮਾਂ ਨਾ ਬਰਬਾਦ ਕਰੋ।
ਫਾਲਤੂ ਸਮਾਂ।
ਆਪਦਾ ਇੱਕ ਇੱਕ ਸਮਾਂ ਕਿਸੇ ਚੀਜ਼ ਪਾਸੇ ਲਾਓ ਜੋ ਤੁਹਾਨੂੰ ਅੱਗੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗੇ ਹਾਂ ਇਹ ਸਾਡਾ ਇੱਕ ਇੱਕ ਸਮਾਂ ਸਾਡਾ ਅੱਜ ਇੰਨਾ ਕੀਮਤੀ ਏ। ਇਸ ਕਰਕੇ ਸਾਡੀ ਅਪੀਲ ਏ, ਸਾਨੂੰ ਵੱਧ ਤੋਂ ਵੱਧ ਮਨਪਸੰਦ ਸਬਸਕ੍ਰਾਈਬ ਕਰੋ, ਨਾਲ ਲਾਈਕ ਸ਼ੇਅਰ ਕਮੈਂਟ ਕਰੋ, ਨਾਲ ਸ਼ੇਅਰ ਕਰੋ ਹੋਰ ਆਪਦੇ ਦੋਸਤਾਂ ਨੂੰ ਜੋ ਇਹ ਕੰਮਾਂ 'ਚ ਪਏ ਹੋਏ ਨੇ, ਗਲਤ ਕੰਮਾਂ 'ਚ ਪਏ ਹੋਏ ਨੇ, ਉਹਨਾਂ ਦੇ ਸਰੀਰ ਸਾਂਭੋ ਆਪਦਾ।
ਹਾਂਜੀ। ਹਾਂਜੀ, ਲਾਈਕ ਸ਼ੇਅਰ ਕਮੈਂਟ। ਹਾਂਜੀ। ਹਾਂਜੀ, ਸਰੀਰ ਸਾਂਭੋ। ਤੇ ਬਾਈ ਮੈਂ ਉਮੀਦ ਕਰਦਾ ਵੀ ਜਿਹੜੇ ਵੀ ਆਪਣੇ ਵੀਰ ਭਰਾ ਭੱਜਣਾ ਸ਼ੁਰੂ ਕਰਦੇ ਆ ਨਵਾਂ, ਹਾਂਜੀ, ਤੇ ਉਹਨਾਂ ਨੂੰ ਮੈਂ ਵੀ ਸਲਾਹ ਦੇਣਾ ਚਾਹਣਾ ਵੀ ਬਾਈ ਵੱਧ ਤੋਂ ਵੱਧ ਕੱਚੇ ਰਾਹ ਤੇ ਭੱਜਿਆ ਕਰੋ।
ਤੇ ਫਸਟ ਬਲੌਗ ਹੈ ਨਾ ਆਪਣਾ
ਆਵੇ ਹੁਣ ਅਸੀਂ ਕੱਚੇ ਰਾਹ ਤੇ ਭੱਜਦੇ ਆਂ ਬਾਈ, ਜਿਵੇਂ ਆਓ ਵੇਖ ਲਓ ਸਾਰਾ ਕੱਚਾ ਰਾਹ ਆ ਉਧਰ, ਤੇ ਇਧਰੋਂ ਵੀ ਕੱਚਾ ਸਾਰਾ, ਤੇ ਆਹ ਆਪਣੀ ਮੋਟਰ ਆ। ਤੇ ਮੈਂ ਉਮੀਦ ਕਰਦਾ ਵੀ ਤੁਸੀਂ ਸਾਰੇ ਵੀ ਕੱਚੇ ਰਾਹ ਤੇ ਭੱਜੋ, ਵੀ ਕੱਚੇ ਰਾਹ ਤੇ ਜਿੰਨੇ ਭੱਜਣ ਦੇ ਫਾਇਦੇ ਆ ਬਈ ਓਨੇ ਪੱਕੇ ਰੋਡ ਤੇ ਨਹੀਂ, ਕਿਉਂਕਿ ਪੱਕੇ ਰੋਡ ਤੇ ਬਈ ਜਿਹੜਾ ਆਪਣਾ ਪੈਰ ਹੈ ਉਹ ਪੱਕਦਾ ਹੈ, ਤੇ ਆਪਾਂ ਜੇ ਕੱਚੇ ਰੋਡ ਤੇ ਭੱਜਾਂਗੇ ਤੇ ਆਪਣਾ ਬਹੁਤ ਫਾਇਦਾ ਹੈ। ਤੇ ਮੈਂ ਇਹੋ ਹੀ ਤੁਹਾਨੂੰ ਕਹਿਣਾ ਸੀ ਵੀ ਆਪਦਾ ਕੱਚੇ ਰੋਡ ਤੇ ਭੱਜੋ ਜਿੰਨਾ ਹੋ ਸਕਦਾ। ਹਾਂਜੀ ਦੋਸਤੋ, ਆਹ ਆਪਣੀ ਦੂਜੀ ਮੋਟਰ ਆ, ਆਪਾਂ ਇੱਥੇ ਪਹੁੰਚ ਗਏ ਹੁਣ। ਉਹ ਉੱਥੋਂ ਆਏ ਸੀ ਬਾਈ ਆਪਾਂ ਭੱਜ ਕੇ, ਉਹ ਆਪਣੀ ਜਿੱਥੋਂ ਤੁਹਾਨੂੰ ਪਹਿਲਾਂ ਵਿਖਾਈ ਉਹ ਮੋਟਰ ਸੀਗੀ ਆਪਣੀ, ਤੇ ਉੱਥੋਂ ਭੱਜ ਕੇ ਆਹ ਵੇਖੋ ਕੱਚਾ ਰਾਹ ਆ ਸਾਰਾ, ਉੱਥੋਂ ਭੱਜ ਕੇ ਇੱਥੋਂ ਤੱਕ ਆਏ ਆ। ਤੇ ਇਹ ਆਪਣੀ ਮੋਟਰ ਆ ਦੂਜੀ, ਲੋਕੇਸ਼ਨ ਤੁਸੀਂ ਵੇਖ ਸਕਦੇ ਹੋ, ਪਿੰਡ ਸਿੱਧੂ ਦੀ ਬਾਈ,
ਪਿੰਡ ਸਿੱਧੂ ਦੇ ਕਿਲੋਮੀਟਰ ਦੀ।
ਜਿਹੜੇ ਲੋਕਾਂ ਨੇ ਪਿੱਠ ਦਿਖਾਈ ਮਾੜੇ ਟਾਈਮ ਦੇ ਵਿੱਚ, ਹੁਣ ਬਰਾਬਰ ਦੇ ਹੋ ਕੇ ਟੱਕਰਾਂਗੇ।
ਇੱਕ ਕਿਲੋਮੀਟਰ।
ਮਿਲਦੇ ਨੇ ਹੁਣ ਵੀ, ਹਾਈ ਹੈਲੋ ਹੁੰਦੀ ਆ ਤੇ ਆਪਣੇ ਵੱਲੋਂ ਵੀ ਬਸ ਹਾਈ ਹੈਲੋ ਹੀ ਹੁੰਦੀ ਆ। ਅੱਖਾਂ 'ਚ ਸਭ ਨੂੰ ਪਤਾ ਵੀ।
ਇੱਕ ਸਾਰਿਆਂ ਨੂੰ ਹੋਰ ਅਪੀਲ ਜੀ, ਅਗਰ ਕੱਚਾ ਸੜਕ ਕੱਚੀ ਸੜਕ ਹੁੰਦੀ ਨਾ ਤੇ ਸਾਰੇ ਭੱਜ ਕੇ ਨਾ ਜਾਇਆ ਕਰੋ, ਸਾਰੇ ਆਦਾ ਹੌਲੀ ਹੌਲੀ ਸਲੋ ਮੋਸ਼ਨ 'ਚ ਭੱਜਿਆ ਕਰੋ, ਜੋ ਕਿ ਤੁਹਾਡਾ ਸਰੀਰ ਖੁੱਲ ਸਕੇ।
ਵੀ
ਜੋ ਤੁਹਾਡਾ ਖੂਨ ਹੈ, ਜਦੋਂ ਤੁਸੀਂ ਤੜਕੇ ਉੱਠਦੇ ਜੇ, ਉਹ ਤੁਹਾਡਾ ਖੂਨ ਹੈ ਜੇ ਮਾੜਾ ਮਾੜਾ ਇੰਨਾ ਹੀ ਗਰਮ ਹੁੰਦਾ ਜੇ, ਉਹਨੂੰ ਠੰਡਾ ਕਰਨ ਵਾਸਤੇ ਕੱਚੀ ਸੜਕ ਤੇ ਭੱਜਿਆ ਕਰੋ।
ਹਾਂਜੀ
ਤੁਸੀਂ ਭੱਜਦੇ ਜੇ ਪੱਕੀ ਸੜਕ ਤੇ, ਤੇ ਤੁਸੀਂ ਦੋ ਦਿਨ ਭੱਜਦੇ ਜੇ ਜਾਂ ਪੰਜ ਦਿਨ ਭੱਜਦੇ ਜੇ, ਉਹਨਾਂ ਤੁਹਾਡੇ ਸਰੀਰ ਨੂੰ ਕੋਈ ਖੁਰਾਕ ਨਾ ਜਾਂ ਅੰਦਰ ਸਰੀਰ ਖੁੱਲਦਾ ਨਹੀਂ ਹੈ ਜੇ। ਤੁਸੀਂ ਕਿਹੜਾ ਕੱਚੀ ਸੜਕ ਤੇ ਭੱਜੋਗੇ, ਉਹਦੇ ਨਾਲ ਤੁਹਾਡਾ ਸਰੀਰ ਖੁੱਲੂਗਾ, ਨਾਲੇ ਖੂਨ ਤੁਹਾਡਾ ਜੇ ਪਿਘਲੂ, ਮਾੜਾ ਮੋਟਾ ਪਤਲਾ ਹੋਊਗਾ, ਉਹਦੇ ਨਾਲ ਤੁਹਾਡਾ ਸਰੀਰ ਖੂਨ ਠੰਡਾ ਵੀ ਹੋਊਗਾ। ਇਸ ਕਰਕੇ ਤੁਹਾਨੂੰ ਅਪੀਲ, ਕੱਚੀ ਸੜਕ ਤੇ ਭੱਜਿਆ ਕਰੋ, ਨਾਲ ਸਰੀਰ ਦਾ ਬਣਾਓ ਮਾੜਾ।
ਹਾਂਜੀ ਕੱਚੀ ਸੜਕ ਤੇ ਭੱਜਿਆ ਕਰੋ ਤੇ ਨਾਲੇ ਵੀ
ਉਹ ਵੇਖੋ, ਅਸੀਂ ਪੂਰੇ ਕਿਲੋਮੀਟਰ ਤੋਂ ਆਏ ਹਾਂ, ਕੱਚੀ ਸੜਕ ਪੂਰੇ ਕਿਲੋਮੀਟਰ ਦੀ ਆ ਅਸੀਂ ਉਧਰੋਂ।
ਹਾਂਜੀ, ਤੇ ਤੁਸੀਂ ਵੀ ਹੌਲੀ ਹੌਲੀ ਭੱਜੋ ਵੀ ਜਿਹੜਾ ਤੁਸੀਂ ਜ਼ਿਆਦਾ ਪੰਧ ਕੱਢ ਸਕੋ, ਵੀ ਇੱਕ ਦੋ ਕਿਲੋਮੀਟਰ ਤੁਸੀਂ ਭੱਜ ਸਕੋ, ਵੀ ਹੌਲੀ ਹੌਲੀ ਭੱਜੋ। ਇਹ ਨਹੀਂ ਵੀ ਇੱਕੇ ਵਾਰੀ ਤੇਜ਼ ਭੱਜ ਕੇ ਤੇ ਮੁੜ ਕੇ ਆਪਾਂ ਨੂੰ ਸਾਹ ਚੜ੍ਹ ਜੇ, ਉਵੇਂ ਨਹੀਂ।
ਨਾਲੇ ਆਪਣਾ ਇਹ ਪਹਿਲਾ ਵਲੋਗ ਹੈ, ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਤੁਸੀਂ ਇਹਦੇ ਵੱਧ ਤੋਂ ਵੱਧ ਮਿੱਤਰਾਂ ਨੂੰ ਕਰੋ ਸੈਂਡ, ਜੋ ਕਿ ਆਪਦਾ ਸਰੀਰ ਬਣਾਉਣ ਵਾਲੇ ਕੱਚੀ ਸੜਕ ਤੇ ਭੱਜਣਗੇ। ਜੋ ਤੁਹਾਡੇ ਮਿੱਤਰ ਪੱਕੀ ਸੜਕ ਤੇ ਭੱਜਦੇ ਨੇ, ਜੋ ਆਂਦੇ ਸਾਡਾ ਸਰੀਰ ਹਜੇ ਤੱਕ ਨਹੀਂ ਬਣਿਆ, ਤੁਹਾਡਾ ਸਰੀਰ ਹਜੇ ਤੱਕ ਖੁੱਲਿਆ ਨਹੀਂ ਹਜੇ ਤੱਕ। ਕੱਚੀ ਸੜਕ ਤੇ ਭੱਜੋ, ਜੋ ਕਿ ਤੁਹਾਡਾ ਸਰੀਰ ਹਜੇ ਖੁੱਲੇ ਐ ਪੂਰਾ, ਨਾੜਾਂ ਤੁਹਾਡੀਆਂ ਰਾਟਾਂ ਮਾਰਨ, ਹਾਂ ਸਰੀਰ ਹੈਗਾ ਸਾਡਾ।
ਹਾਂਜੀ
ਇਸ ਕਰਕੇ ਸਾਰਿਆਂ ਨੂੰ ਅਪੀਲ ਹੈ, ਕੱਚੀ ਸੜਕ ਤੇ ਭੱਜਿਆ ਕਰੋ।
ਹਾਂਜੀ
Thanks.
ਕੱਚੀ ਸੜਕ ਤੇ। ਹਾਂਜੀ, ਤੇ ਸਾਡੀ ਇਹੋ ਹੀ ਅਪੀਲ ਸੀਗੀ, ਤੇ ਜੇ ਸਾਡਾ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਆਪਦਾ ਵੱਧ ਤੋਂ ਵੱਧ ਸਾਡਾ ਵਲੋਗ ਨੂੰ ਸ਼ੇਅਰ ਕਰਿਓ ਤਾਂ ਕਿ ਅਸੀਂ ਅੱਗੇ ਵੀ ਹੋਰ ਤੁਹਾਨੂੰ ਜਾਣਕਾਰੀਆਂ ਦਿੰਦੇ ਰਹੀਏ। ਸੋ ਧੰਨਵਾਦ।
ਉਹ ਮਾਣ ਹੈ ਅਰਜਣਾ ਅਸੀਂ ਪੰਜਾਬੀ, ਇਹ ਤੋਂ ਵੱਡਾ ਖਿਤਾਬ ਨਹੀਂ ਹੋਣਾ। ਛੱਡ ਪਰੇ।